ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ। ਜੋਸ਼ੀ ਚੈਨਲ ਆਉਣ 'ਤੇ ਅਸੀਂ ਆਨੰਦ ਫਤਿਹ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਹੈ ਸਾਰੇ ਤੁਸੀਂ ਰਾਜੀ ਖੁਸ਼ੀ ਹੋਵੋਗੇ ਅਤੇ ਤੁਹਾਡੀ ਰਾਜੀ ਖੁਸ਼ੀ ਦੀ ਅਸੀਂ ਕਾਮਨਾ ਕਰਦੇ ਹਾਂ। ਇਸੇ ਕਰਕੇ ਤਾਂ ਤੁਹਾਨੂੰ ਗੀਤਾਂ ਰਾਹੀਂ ਖੁਸ਼ ਕਰਦੇ ਹਾਂ, ਨਾਲੇ ਨੁਕਤੇ ਪਾ ਕੇ ਖੁਸ਼ ਕਰਦੇ ਹਾਂ, ਹੈ ਨਾ। ਅਤੇ ਲਓ, ਅੱਜ ਇੱਕ ਭੈਣ ਨੇ ਮੈਥੋਂ ਉਹ ਪੁੱਛਿਆ ਵੀ ਆਪਣਾ ਜਿਹੜੇ ਚਿਹਰੇ 'ਤੇ ਸਿਆਹੀਆਂ ਪੈ ਜਾਂਦੀਆਂ ਨੇ, ਉਹ ਕਹਿੰਦੀ ਸਾਨੂੰ ਕੁਛ ਸਮਝ ਨਹੀਂ ਆਇਆ। ਮੈਂ ਕਿਹਾ ਅੱਜ ਦੁਬਾਰਾ ਵੀਡੀਓ ਪਾ ਦੂੰਗੀ, ਇਸ ਤੋਂ ਬਾਅਦ ਫਿਰ ਮੈਂ ਇਹੀ ਵੀਡੀਓ ਪਾਉਂਗੀ, ਹੈ ਨਾ। ਅਤੇ ਲਓ ਹੁਣ ਤੁਸੀਂ ਜਿਹੜਾ ਤੁਹਾਨੂੰ ਮੈਂ ਅਸੀਂ ਗੀਤ ਸੁਣਾਉਣ ਲੱਗੇ ਹਾਂ, ਅਤੇ ਲੈ ਸੁਣੋ ਇਹ। ਹੁਣ ਗੀਤ ਦੀ ਵਿਆਖਿਆ ਤਾਂ ਕੀ ਕਰਨੀ ਆ। ਅਤੇ ਇੱਕ ਔਰਤ ਅਤੇ ਸੁਨਿਆਰ ਨਾਲ ਗੱਲ ਕਰਦੀ ਹੈ ਅਤੇ ਨਾਲੇ ਫਿਰ ਆਪਦੇ ਸੱਸ ਸਹੁਰਿਆਂ ਦੀ ਸਿਫਤ ਵੀ ਕਰਦੀ ਹੈ, ਹੈ ਨਾ। ਅਤੇ ਵਿੱਚ ਥੋੜ੍ਹੀ ਮੋਟੀ ਵਿੱਚ ਸਾਰੇ ਤਰ੍ਹਾਂ ਦੇ ਪਰਿਵਾਰ 'ਚ ਮੈਂਬਰ ਹੁੰਦੇ, ਕੋਈ ਫਿਰ ਨਿੰਦਿਆ ਵੀ ਜਾਂਦਾ ਹੈ ਨਾ। ਸਾਰਿਆਂ ਦਾ ਸੁਭਾਅ ਇੱਕੋ ਜਿਹੇ, ਵਿੱਚ ਨਿੰਦਿਆ ਕਰਦੀ ਹੈ ਅਤੇ ਫਿਰ ਦੇਖ ਹਾਂ ਵਿੱਚ ਜਿਹੜੇ ਸਰਾਹੁਣ ਵਾਲੇ ਸਰਾਹੀ ਜਾਂਦੀ ਹੈ, ਜਿਵੇਂ ਉਹਨੂੰ ਚੰਗੇ ਲੱਗੇ ਨਾ।
ਵਿੱਚ ਸਰਾਹ ਤੇ
ਅਤੇ ਸਾਰੇ ਤਰ੍ਹਾਂ ਪਰਿਵਾਰ ਐਂ ਹੁੰਦਾ ਹੈਗਾ। ਅਤੇ ਤੁਸੀਂ ਸੁਣੋ ਲੈ ਫਿਰ ਇਸ ਗੀਤ ਨੂੰ ਸੁਣੋ ਅਤੇ ਮਾਣੋ ਇਸ ਗੀਤ ਦਾ ਆਨੰਦ। ਇੱਕ ਮੇਰੀ ਨੱਥ ਕੜ ਲਿਆਈ ਵੇ ਕਾਬਲ ਦਿਆ ਸੁਨਿਆਰਾ, ਇੱਕ ਮੇਰੀ ਨੱਥ ਕੜ ਲਿਆਈ ਵੇ ਕਾਬਲ ਦਿਆ ਸੁਨਿਆਰਾ, ਨੱਥ ਮੇਰੀ ਐਸੀ ਘੜੀ ਵੇ ਚੁਟਕੀ ਦੇ ਨਾਲ ਸਿਤਾਰਾ, ਨੱਥ ਮੇਰੀ ਐਸੀ ਘੜੀ ਵੇ ਚੁਟਕੀ ਦੇ ਨਾਲ ਸਿਤਾਰਾ। ਨੱਥ ਪਾ ਕੇ ਕੋਠੇ ਚੜ੍ਹੀ ਵੇ ਮੱਲੀ ਪਵੇ ਲਿਸ਼ਕਾਰਾ, ਨੱਥ ਪਾ ਕੇ ਮੱਲੀ ਚੜ੍ਹੀ ਵੇ ਮੱਲੀ ਪਵੇ ਲਿਸ਼ਕਾਰਾ। ਇੱਕ ਮੇਰਾ ਸਹੁਰਾ ਭਲਾ ਵੇ, ਰਾਜਾ ਕਹੇ ਜੱਗ ਸਾਰਾ, ਇੱਕ ਮੇਰਾ ਸਹੁਰਾ ਭਲਾ ਵੇ, ਜਾ ਕਹੇ ਜਗ ਸਾਰਾ। ਇੱਕ ਮੇਰੀ ਸੱਸ ਭਲੀ ਵੇ, ਰਾਣੀ ਕਹੇ ਜਗ ਸਾਰਾ। ਇੱਕ ਮੇਰੀ ਸੱਸ ਭਲੀ ਵੇ, ਰਾਣੀ ਕਹੇ ਜਗ ਸਾਰਾ। ਇੱਕ ਮੇਰਾ ਜੇਠ ਬੁਰਾ ਵੇ, ਕੁੰਡਾਂ ਦਾ ਕਰਦਾ ਵਿਚਾਰਾ। ਇੱਕ ਮੇਰਾ ਜੇਠ ਬੁਰਾ ਵੇ, ਕੁੰਡਾਂ ਦਾ ਕਰਦਾ ਵਿਚਾਰਾ। ਇੱਕ ਮੇਰੀ ਜਠਾਣੀ ਬੁਰੀ ਵੇ, ਉਤਲਾ ਤਾਂ ਮੰਗਦੀ ਚਵਾਰਾ। ਇੱਕ ਮੇਰੀ ਜਠਾਣੀ ਬੁਰੀ ਵੇ, ਉਤਲਾ ਤਾਂ ਮੰਗਦੀ ਚਵਾਰਾ। ਇੱਕ ਮੇਰੀ ਸੱਸ ਨਣਦ ਭਲੀ ਵੇ, ਬੀਬੀ ਕਹੇ ਜਗ ਸਾਰਾ। ਇੱਕ ਮੇਰੀ ਨਣਦ ਭਲੀ ਵੇ, ਬੀਬੀ ਕਹੇ ਜਗ ਸਾਰਾ। ਇੱਕ ਮੇਰਾ ਦਿਓਰ ਬੁਰਾ ਵੇ, ਉਹਨਾਂ ਦੇ ਵਿੱਚ ਵੇ ਚਿੰਗਾੜਾ। ਇੱਕ ਮੇਰਾ ਦਿਓਰ ਬੁਰਾ ਵੇ, ਕੋਲਿਆਂ ਦੇ ਵਿੱਚ ਵੇ ਚਿੰਗਾੜਾ। ਬੋਲ ਲੈ ਲਿਆ। ਇੱਕ ਮੇਰੀ ਦਰਾਣੀ ਭਲੀ ਵੇ, ਪੇਕੀ ਕਰਦੀ ਗੁਜ਼ਾਰਾ। ਇੱਕ ਮੇਰੀ ਦਰਾਣੀ ਭਲੀ ਵੇ, ਪੇਕੇ ਤਾਂ ਕਰਦੀ ਗੁਜ਼ਾਰਾ। ਇੱਕ ਵਿੱਚ ਮਈਆਂ ਭਲੀ ਵੇ, ਸਾਰਿਆਂ ਦਾ ਲੈਂਦੀ ਵਾਰਾ ਸਾਰਾ, ਇੱਕ ਵਿੱਚ ਮਈਆਂ ਭਲੀ ਵੇ, ਸਾਰਿਆਂ ਦਾ ਲੈਂਦੀ ਵਾਰਾ ਸਾਰਾ, ਇੱਕ ਮੇਰਾ ਨਿਉ ਕਰ ਜਾਈ ਵੇ ਕਾਬਲ ਦਿਆ ਸੁਨਿਆਰਾ, ਇੱਕ ਮੇਰਾ ਨਿਉ ਕਰ ਜਾਈ ਵੇ ਕਾਬਲ ਦਿਆ ਸੁਨਿਆਰਾ, ਨਿਉ ਮੇਰਾ ਐਸਾ ਕਰੀ ਵੇ ਉਤਲਾ ਦਵਾ ਦੀ ਚਵਾਰਾ, ਨਿਉ ਮੇਰਾ ਐਸਾ ਕਰੀ ਵੇ ਉਤਲਾ ਦਵਾ ਦੀ ਚਵਾਰਾ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅੱਜ ਮੇਰੀ ਨਣਦ ਕੋਲ ਇਸ ਗੀਤ ਦੀ ਸਿਫਾਰਸ਼ ਆਈ, ਅਸੀਂ ਕਿਹਾ ਸ਼ਾਇਦ ਸਾਡਾ ਗੀਤ ਪਾਇਆ ਹੋਇਆ, ਉਹ ਕਹਿੰਦੇ ਸਾਨੂੰ ਨਹੀਂ ਪਤਾ ਜੀ, ਸਾਨੂੰ ਤਾਂ ਇਹ ਗੀਤ ਤੁਸੀਂ ਜ਼ਰੂਰ ਸੁਣਾਓ, ਅਸੀਂ ਇੰਨੇ ਵੀਡੀਓ ਸਾਨੂੰ ਨਹੀਂ ਲੱਭਣਾ ਜੇ ਪਾਇਆ ਵੀ ਉਹ, ਪਰ ਅਸੀਂ ਨਹੀਂ ਸੁਣਿਆ। ਅਤੇ ਫਿਰ ਇਹ ਕਹਿੰਦੀ ਅੱਜ ਆਪਾਂ ਨੇ ਅਸੀਂ ਪਾਉਣਾ ਦਾ ਤਮਾਸ਼ਾ ਸੀ ਅੱਜ, ਉਹ ਵੀ ਇੱਕ ਲੋਕ ਰੰਗ ਹੀ ਹੈ, ਲੋਕ ਗੀਤ ਤਮਾਸ਼ਾ ਜਿਵੇਂ ਗਿੱਧੇ ਦੇ ਵਿੱਚ ਪਾਉਣੇ ਆ ਹੈ ਨਾ, ਉਹ ਫਿਰ ਤੁਹਾਨੂੰ ਕੱਲ੍ਹ ਨੂੰ ਜਾਂ ਕਿਸੇ ਦਿਨ ਹੋਰ ਸੁਣਾਵਾਂਗੇ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ ਅਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਲਓ ਅਸੀਂ ਤਾਂ ਤੁਹਾਨੂੰ ਤੰਦਰੁਸਤ ਅਤੇ ਖੁਸ਼ ਦੇਖਣਾ ਚਾਹੁੰਦੇ ਹਾਂ, ਇਸੇ ਕਰਕੇ ਅਸੀਂ ਮਿਹਨਤ ਕਰਦੇ ਹਾਂ ਅਤੇ ਨਾਲੇ ਆਪਣਾ ਸੱਭਿਆਚਾਰ ਹਰੀ ਕਾਮ ਹਰੀ ਕਾਇਮ ਰਹੇ ਅਤੇ ਪੀੜ੍ਹੀਆਂ ਨੂੰ ਪਤਾ ਲੱਗੇ ਹੈ ਨਾ। ਜਿਵੇਂ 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 ਵੀ ਸਮਾਜ ਦੇ ਵਿੱਚ ਕੋਈ ਵਾਪਰਦਾ ਸੀ, ਉਸ ਤਰ੍ਹਾਂ ਦੇ ਇਹ ਗੀਤ ਬਣੇ ਸੀ। ਬਲਿਹਾਰੇ ਜਾਈਏ ਉਹਨਾਂ ਭੈਣਾਂ ਦੇ ਜਿਨ੍ਹਾਂ ਨੇ ਇਹ ਗੀਤ ਬਣਾਏ ਰੱਖੇ ਰੱਖੇ ਅਤੇ ਬਲਿਹਾਰੇ ਜਾਈਏ ਉਹਨਾਂ ਦੇ ਸਾਡੇ ਵਰਗੇ ਜਿਹੜੇ ਤੁਹਾਨੂੰ ਸੁਣਾਈ ਜਾਂਦੇ ਆ, ਅਤੇ ਗਾਹਾਂ ਤੁਸੀਂ ਵੀ ਬੱਚਿਆਂ ਨੂੰ ਸੁਣਾਓ, ਭੁੱਲਣ ਨਾ ਆਪਣੇ ਵਿਰਸੇ ਨੂੰ ਹੈ ਨਾ। ਅਤੇ ਹਰ ਤਰ੍ਹਾਂ ਦਾ ਰੀਤ ਰਿਵਾਜ ਸਭ ਬੱਚਿਆਂ ਨੂੰ ਪੁਰਾਣੇ ਦੱਸੋ, ਨਵਿਆਂ 'ਚ ਤਾਂ ਆਪਾਂ ਉਲਝ ਕੇ ਪੱਛਮੀ ਸੱਭਿਅਤਾ ਵਾਲੇ ਬਣ ਗਏ, ਤਾਂ ਹੀ ਆਪਾਂ ਸੰਕਟ ਭੋਗ ਰਹੇ ਹਾਂ। ਕਿਸੇ ਨੂੰ ਕੋਈ ਖੁਸ਼ੀ ਨਹੀਂ, ਇਹਨਾਂ ਨਾਲ ਆਪਾਂ ਨੂੰ ਖੁਸ਼ੀ ਹੋਊਗੀ। ਅਤੇ ਅਤੇ ਨਾਲੇ ਜਿਵੇਂ ਤੰਦਰੁਸਤੀ ਵਾਸਤੇ ਨੁਕਤੇ ਪਾਉਂਦੇ ਹਾਂ, ਉਹ ਵੀ ਅੱਜ ਮੈਂ ਤੁਹਾਨੂੰ ਦੱਸਦੀ ਹਾਂ, ਅਤੇ ਤੁਹਾਨੂੰ ਤੰਦਰੁਸਤ ਰੱਖਣ ਵਾਸਤੇ ਮੈਂ ਇੱਕ ਦੋ ਦਿਨ ਹੋ ਗਏ ਪਹਿਲਾਂ ਹੀ ਪਾਇਆ ਵੀ ਜੇ ਮੂੰਹ 'ਤੇ ਫਿੰਸੀਆਂ ਹੋ ਜਾਣ ਤਾਂ ਭਾਈ ਉਹ ਜੋਬਨ ਦੀਆਂ ਫਿੰਸੀਆਂ ਮੁੰਡਿਆਂ ਦੇ ਕੁੜੀਆਂ ਦੇ ਸਭ ਦੇ ਹੋ ਜਾਂਦੀਆਂ ਨੇ ਅਤੇ ਫਿਰ ਚਿਹਰਾ ਵਧੀਆ ਨਹੀਂ ਲੱਗਦਾ। ਉਹਦੇ ਵਾਸਤੇ ਮੈਂ ਦੱਸਿਆ ਸੀ ਵੀ ਸੁਹਾਗਾ ਅਤੇ ਸੀਸਾ ਲੂਣ ਲੈ ਕੇ ਬਰਾਬਰ ਦਾ ਹੈ ਨਾ, ਅਤੇ ਉਹਨੂੰ ਪਹਿਲਾਂ ਊਂ ਤੁਸੀਂ ਖਰਲ ਕਰਕੇ ਰੱਖ ਲਓ ਬਣਾ ਕੇ, ਫਿਰ ਜਿੰਨਾ ਆਪਾਂ ਚਿਹਰੇ 'ਤੇ ਲਾਉਣਾ ਉਹਨੂੰ ਖਰਲ ਕਰੋ, ਉਹਦੇ ਵਿੱਚ ਨਿੰਬੂ ਨਿਚੋੜੀ ਚੱਲੋ।
ਉਹ ਜਦੋਂ ਆਹ ਉਹਤੇ ਲਾਉਣ ਲਾਉਣ ਯੋਗ ਬਣ ਜੂਗਾ ਅਤੇ ਉਹ ਸਿਆਹੀਆਂ 'ਤੇ ਲਾਓ, ਪੰਜ ਸੱਤ ਦਿਨ ਲਾਓ, ਦਸ ਦਿਨ ਲਾਓ। ਦੇਖੋ ਇਹ ਤਾਂ ਕਿਸੇ ਦੇ ਜਿਵੇਂ ਜਿਵੇਂ ਰੋਗ ਹੈ, ਬਾਹਲਾ ਪੁਰਾਣਾ ਤਾਂ ਦੋ ਚਾਰ ਦਿਨ ਵੱਧ ਲੱਗ ਜਾਣਗੇ। ਅਤੇ ਇਹ ਸਾਡਾ ਪਰਤਿਆਇਆ ਹੋਇਆ ਹਰ ਹਾਲਤ ਇਹ ਜਿਹੜੇ ਸਿਆਹੀਆਂ ਨੇ ਠੀਕ ਹੋ ਜਾਣਗੀਆਂ, ਫਿੰਸੀਆਂ ਵੀ ਠੀਕ ਹੋ ਜਾਂਦੀਆਂ ਨੇ। ਬਸ ਵੈਸੇ ਤਾਂ ਇਹ ਸਿਆਹੀਆਂ ਵਾਸਤੇ ਹੈ ਅਤੇ ਫਿੰਸੀਆਂ ਜਿਵੇਂ ਹੈਗੇ ਨੇ ਉਹ 'ਤੇ ਉਹ ਲਾਓ ਮਲਾਈ ਅਤੇ ਮੁਲਤਾਨੀ ਮਿੱਟੀ, ਦੋ ਚਮਚੇ ਮੁਲਤਾਨੀ ਮਿੱਟੀ ਦੇ ਲਾ ਲਓ, ਇੱਕ ਚਮਚਾ ਮਲਾਈ ਦਾ, ਵਿੱਚ ਨਿੰਬੂ ਨਿਚੋੜ ਲਓ, ਉਹ ਪੇਸਟ ਬਣ ਜੂ ਨਾ, ਫਿਰ ਉਹ ਜੋ ਬੰਦੇ ਫਿੰਸੀਆਂ 'ਤੇ ਲਾਓ। ਉਹ ਸੁਹਾਗਾ ਸੀਸਾ ਲੂਣ ਨਾਲ ਵੀ ਠੀਕ ਹੁੰਦਾ। ਕਈ ਕਹਿੰਦੇ ਸਾਡੇ ਤਾਂ ਅਸੀਂ ਸੁਹਾਗਾ ਸੀਸਾ ਲੂਣ ਸੀਸਾ ਲੂਣ ਨਹੀਂ ਪੰਸਾਰੀ ਕਹਿੰਦੇ। ਉਹ ਮੈਨੂੰ ਹੁਣ ਕਿਸੇ ਨੇ ਦੱਸਿਆ, ਮੈਂ ਵੀ ਨਹੀਂ ਦੇਖਿਆ ਸੀ, ਕਿਉਂਕਿ ਮੈਨੂੰ ਤਾਂ ਲੋੜ ਨਹੀਂ ਵੀ ਵਰਤਿਆ ਨਹੀਂ ਹੈਗਾ। ਅਤੇ ਨੁਕਤਾ ਜਿਵੇਂ ਮੈਂ ਮਹਾਂਪੁਰਸ਼ਾਂ ਤੋਂ ਸੁਣੇ ਜਾਂ ਭੈਣਾਂ ਤੋਂ ਸੁਣੇ, ਤੁਹਾਨੂੰ ਪਾਏ ਨੇ ਵੀ ਹਾਂ ਠੀਕ ਹੈ ਜੀ। ਜਿਨ੍ਹਾਂ ਨੇ ਪਾਇਆ ਉਹ ਕਹਿੰਦੇ ਸਾਨੂੰ ਠੀਕ ਆ, ਸਹੀ ਬੈਠ ਗਿਆ। ਉਹ ਕਹਿੰਦੇ ਵੀ ਐਂ ਗੋਲ ਗੋਲ ਜਿਹੀਆਂ ਚਮਕਦੀਆਂ, ਮਤਲਬ ਚੌਰਸ ਜਿਹੀਆਂ ਟਿੱਕੀਆਂ ਨੇ ਸੀਸਾ ਲੂਣ ਦੀਆਂ। ਕੋਟਕਪੂਰੇ ਤੋਂ ਮੈਨੂੰ ਫੋਨ ਆਇਆ, ਸਾਨੂੰ ਕੋਟਕਪੂਰੇ ਤੋਂ ਮਿਲਿਆ, ਫਿਰੋਜ਼ਪੁਰੋਂ ਮਿਲਿਆ ਨਹੀਂ, ਸੁਨਾਮ 'ਚ ਮਿਲਦਾ ਬਥੇਰਾ ਸਾਡੇ ਸ਼ਹਿਰ 'ਚ। ਅਤੇ ਇੱਥੇ ਕਿਉਂਕਿ ਲੋਕ ਬੱਚਿਆਂ ਨੇ ਵਰਤ ਲਿਆ, ਕਹਿੰਦੇ ਇੱਥੇ ਆਪਣੇ ਬਥੇਰਾ ਮਿਲਦਾ। ਅਤੇ ਲਓ ਤੁਸੀਂ ਇਹ ਵਰਤ ਕੇ ਦੇਖੋ। ਅਤੇ ਦੇਖੋ ਆਪਾਂ ਰੱਬ ਤਾਂ ਹੈ ਨਹੀਂ, ਡਾਕਟਰਾਂ ਕੋਲ ਵੀ ਜਾਂਦੇ ਹਾਂ, ਜੇ ਪ ਪਰਮਾਤਮਾ ਕਰੇ ਥੋੜ੍ਹੇ ਜਿਹੇ ਪੈਸਿਆਂ ਨਾਲ ਹੀ ਤੁਹਾਡਾ ਚਿਹਰਾ ਸਾਫ਼ ਹੋ ਜੇ, ਹੈ ਨਾ। ਅਤੇ ਜ਼ਰੂਰ ਇਹਨੂੰ ਨੁਕਤੇ ਨੂੰ ਵਰਤੋ, ਪਰਮਾਤਮਾ ਭਲੀ ਕਰੂ, ਸੁੰਦਰ ਬੱਚਿਆਂ ਦਾ ਚਿਹਰਾ ਬਣ ਜੂ, ਹੈ ਨਾ। ਅਤੇ ਲਓ ਹੁਣ ਕੱਲ੍ਹ ਨੂੰ ਤੁਹਾਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਮਿਲਾਂਗੇ।